ਸਤ ਸੰਗਤ ਕੈਸੀ ਜਾਣੀਐ, ਜਿਥੈ ਏਕੋ ਨਾਮ ਵਖਾਣੀਐ। ਕਲੂ ਆਇਓ ਰੇ ਆਇਓ, ਇਕ ਨਾਮ ਬੋਵੋ ਬੋਵੋ। ਅੰਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ। ਕਲਯੁਗ ਦਾ ਸਮਾਂ ਵਾਹਿਗੁਰੂ ਜੀ ਨਾਲ ਜੁੜਿਆਂ ਹੀ ਸਫਲਾ ਹੋਣਾ ਹੈ। ਝੂਠ, ਫਰੇਬ, ਪਾਪ, ਅਪਰਾਧ, ਜ਼ੁਲਮ, ਅਤਿਆਚਾਰ, ਚੋਰੀ, ਯਾਰੀ, ਠੱਗੀ, ਨਿੰਦਿਆ, ਚੁਗਲੀ, ਕਤਲੋਗਾਰ, ਦਿਨ ਪ੍ਰਤੀ ਦਿਨ ਇਸ ਦਾ ਵਾਧਾ ਹੋ ਰਿਹਾ ਹੈ। ਸਮਾਂ ਸੀ ਅੱਜ ਤੋਂ 555 ਸਾਲ ਪਹਿਲੇ, ਇਸ ਧਰਤੀ ਤੇ ਬਹੁਤ ਜ਼ਿਆਦਾ ਅਤਿਆਚਾਰ ਹੋ ਰਹੇ ਸਨ। 5.5 ਸਦੀਆਂ ਪਹਿਲੇ ਉਹਨਾਂ ਅਤਿਆਚਾਰਾਂ ਨੂੰ ਧਰਤੀ ਤੇ ਰਹਿਣ ਵਾਲੇ ਜੀਵ, ਪਰਮਾਤਮਾ ਦੀ ਬਣਾਈ ਹੋਈ ਇਹ ਸੁੰਦਰ ਧਰਤੀ, ਜੋ ਸਾਡੀ ਮਾਂ ਦੀ ਤਰ੍ਹਾਂ ਹੈ, ਜਿਸ ਦੀ ਕੁੱਖ ਵਿੱਚ ਬੈਠ ਕੇ ਅਸੀਂ ਸਾਰੇ ਪਲਦੇ ਹਾਂ, ਵਧਦੇ ਹਾਂ, ਜੰਮਦੇ ਹਾਂ। ਇਹ ਐਸੀ ਮਾਂ ਦੀ ਕੁੱਖ ਹੈ ਕਿ ਜਿੱਥੇ ਪਾਪੀ, ਅਪਰਾਧੀ, ਨਿੰਦਕ, ਦੋਸ਼ੀ, ਨਾਸਤਕ ਲੋਕਾਂ ਨੂੰ ਵੀ ਇਹ ਧਰਤੀ ਮਾਂ ਪਾਲਦੀ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੋ 5.5 ਸਦੀਆਂ ਪਹਿਲੇ ਇਸ ਧਰਤੀ ਤੇ ਜੋ ਵਰਤਾਰਾ ਸੀ, ਧਰਤੀ ਦੀ ਪੁਕਾਰ, ਜੀਵਾਂ ਦੀ ਪੁਕਾਰ, ਹਾਹਾਕਾਰ ਨੇ ਸਤਿਗੁਰੂ ਅਕਾਲ ਪੁਰਖ ਦਾ ਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਗਤ ਤੇ ਅਵਤਰਤ ਹੋਣਾ ਪਿਆ। ਇਸ ਘੋਰ ਕਲਯੁਗ ਵਿੱਚ ਦੇਖੋ ਨਾ, ਅੱਜ ਤੋਂ 550, 555 ਸਾਲ ਪਹਿਲੇ ਜੇ ਇਸ ਤਰ੍ਹਾਂ ਦਾ ਸਮਾਂ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਤ ਲੋਕ ਦੀ ਧਰਤੀ ਤੇ ਅਵਤਾਰ ਲੈ ਕੇ ਪਾਪ, ਅਪਰਾਧ, ਪਖੰਡ, ਭਰਮ, ਵਹਿਮ, ਚੋਰੀ, ਯਾਰੀ, ਬੇਈਮਾਨੀ, ਨਿੰਦਿਆ, ਚੁਗਲੀ ਤੋਂ ਸੰਸਾਰੀ ਜੀਵਾਂ ਨੂੰ ਬਾਣੀ ਗੁਰਮਤਿ ਦਾ ਉਪਦੇਸ਼ ਦੇ ਕੇ, ਗਿਆਨ ਦੀ ਰੋਸ਼ਨੀ ਦੇ ਕੇ ਤਾਰਣਾ ਕੀਤਾ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ
ਪ੍ਰਗਟ ਹੋਆ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅਵਤਰਤ ਹੋ ਕੇ ਜੀਵਾਂ ਦਾ ਭਲਾ ਕੀਤਾ, ਕਲਯੁਗੀ ਜੀਵਨ ਨੂੰ ਤਾਰਿਆ। ਹਜ਼ਾਰਾਂ ਕੁਰਾਹੇ ਪਏ ਹੋਏ ਲੋਕਾਂ ਨੂੰ ਰਾਹੇ ਪਾ ਕੇ ਸੰਤ ਬਣਾਇਆ। ਮਹਾਂਪੁਰਖਾਂ ਵਾਲਾ ਜੀਵਨ ਬਖਸ਼ਿਸ਼ ਕੀਤਾ। ਐਸਾ ਬੀਜ ਤਿਆਰ ਕੀਤਾ ਗੁਰਮੁਖਾਂ ਦਾ, ਸਾਧੂਆਂ ਦਾ, ਮਹਾਂਪੁਰਖਾਂ ਦਾ ਐਸਾ ਬੀਜ ਬੋਇਆ। 555 ਸਾਲ ਹੋ ਗਏ ਹਨ ਉਦੋਂ ਤੋਂ ਲੈ ਕੇ ਅੱਜ ਤੱਕ ਇਸ ਧਰਤੀ ਤੇ ਸਾਧੂ ਮਹਾਤਮਾ, ਬੰਦਗੀ ਵਾਲੇ ਮਹਾਂਪੁਰਖ ਸਿੰਘ, ਪਿਆਰੇ ਖਾਲਸਾ ਜੀ, ਰਿਸ਼ੀ ਮੁਨੀ, ਪਰਉਪਕਾਰੀ ਲੋਕ ਵਾਹਿਗੁਰੂ ਜੀ ਸੰਸਾਰ ਤੇ ਭੇਜਦੇ।
ਸੋ ਗੁਰੂ ਪਿਆਰਿਓ, ਜੇ ਅਸੀਂ ਸੰਗਤ ਤੋਂ ਵਾਂਝੇ ਰਹਿੰਦੇ ਹਾਂ, ਸੱਤ ਤੋਂ ਦੂਰ ਰਹਿੰਦੇ ਹਾਂ, ਸੰਗਤ ਤੋਂ ਦੂਰ ਰਹਿੰਦੇ ਹਾਂ, ਤਾਂ ਸਾਡਾ ਭਲਾ ਨਹੀਂ ਹੋ ਸਕਦਾ। ਕੱਲ੍ਹ ਮੈਂ ਅੰਮ੍ਰਿਤਸਰ ਬਚਨ ਕਰ ਰਿਹਾ ਸੀ, ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਇਹ ਇੱਕ ਉੱਤਮ ਰਸਤਾ ਹੈ ਸਤ ਸੰਗਤ ਦਾ। ਸੋ ਪਿਆਰਿਓ, ਲਾਈਵ ਹੋਣ ਦਾ ਵੀ ਇਹੀ ਪ੍ਰਯੋਜਨ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਗਮਨ ਪੁਰਬ, ਗੁਰਦੇਵ ਪਿਤਾ ਜੀ ਦੀ ਕੁਟੀਆ, ਕੁਟੀਆ ਬਾਉਲੀ ਸਾਹਿਬ ਨਗਜਾ, ਜ਼ਿਲ੍ਹਾ ਜਲੰਧਰ ਨਜ਼ਦੀਕ ਕਰਤਾਰਪੁਰ ਸਾਹਿਬ। ਲਾਈਵ ਹੋਣ ਦਾ ਮਤਲਬ ਹੈ ਤਿੰਨਾਂ ਦਿਨਾਂ ਤੋਂ ਲਗਾਤਾਰ ਗੁਰਬਾਣੀ ਦਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ। ਸੰਗਤਾਂ ਗੁਰਬਾਣੀ ਕੀਰਤਨ ਸੁਣਦੀਆਂ, ਘਰਾਂ 'ਚ ਬੈਠੇ ਸੁਣਦੇ। ਅੱਜ ਵੀ ਜਿਹੜੇ ਗੁਰੂ ਪਿਆਰੇ ਲਾਈਵ ਹੋਏ ਜਾਂ ਹੋ ਰਹੇ ਹਨ, ਕੱਲ੍ਹ ਦਾ ਪ੍ਰੋਗਰਾਮ ਅੰਮ੍ਰਿਤਸਰ ਹੋਇਆ, ਬੇਅੰਤ ਸੰਗਤਾਂ ਨੇ ਸੁਣਿਆ। ਘਰਾਂ 'ਚ ਬੈਠ ਕੇ ਵੀ ਸੰਗਤ ਹੋ ਸਕਦੀ ਹੈ। ਜੇ ਵਿਗਿਆਨ ਇੰਨਾ ਜ਼ਿਆਦਾ ਸੰਸਾਰ ਵਿੱਚ ਸਿਰੋਪਰਿ ਹੈ, ਤੇ ਉਹਦਾ ਸਾਨੂੰ ਲਾਹਾ ਲੈਣਾ ਚਾਹੀਦਾ ਹੈ। ਆਪ ਜਪੇ ਅਵਰੈ
ਨਾਮ ਜਪਾਵੈ।
ਨਾਮ ਜਪਾਵੈ। ਆਪ ਸੁਣੋ, ਹੋਰਨਾਂ ਨੂੰ ਪ੍ਰੇਰਣਾ ਦਿਓ, ਸ਼ੇਅਰ ਕਰੋ। ਇਹ ਕੋਈ ਕਿਸੇ ਦੁਕਾਨ ਦੀ ਮਸ਼ਹੂਰੀ ਨਹੀਂ ਹੈ। ਇਹ ਸੰਗਤ ਜੀ, ਇਸ ਕਲਯੁਗ ਵਿੱਚ ਜਿੰਨੇ ਲੋਕ ਗੁਰੂ ਪਾਤਸ਼ਾਹ ਨਾਲ ਜੁੜਨਗੇ, ਸਮਾਂ ਸਤਯੁਗ ਦਾ ਵਰਤੇਗਾ।
ਨਹੀਂ ਤਾਂ ਕਲੇ ਕਲੇਸ਼ ਤਾਂ ਘਰ ਘਰ ਵਿੱਚ ਹੈ। ਜੋ ਜੋ ਦੀਸੈ ਸੋ ਸੋ ਰੋਗੀ। ਇਸ ਵਾਸਤੇ ਗੁਰੂ ਸਵਾਰਿਓ, ਗੁਰੂ ਪਿਆਰਿਓ, ਸਤ ਸੰਗਤ ਦੇ ਮੇਲੇ ਭਾਗਾਂ ਨਾਲ ਹੁੰਦੇ ਹਨ। ਆਪਾਂ ਹਰੇਕ ਐਤਵਾਰ ਕੁਟੀਆ ਤੇ 6 ਅਸ਼ਟਪਦੀਆਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀਆਂ ਦਾ ਪਾਠ ਕਰਦੇ ਹਾਂ। ਇੱਕ ਪਦੇ ਦੀ ਵਿਆਖਿਆ ਹੁੰਦੀ ਹੈ, ਗੁਰਬਾਣੀ ਕੀਰਤਨ ਹੁੰਦਾ ਹੈ, ਸਿਮਰਨ ਹੁੰਦਾ ਹੈ, ਸਾਨੂੰ ਗੁਰਮਤਿ ਸੇਧ ਮਿਲਦੀ ਹੈ। ਏਕ ਘਰੀ ਆਧੀ ਘਰੀ ਆਧੀ ਹੂੰ ਫੁਨ ਆਧ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਰੱਬ ਦੇ ਪਿਆਰਿਆਂ ਨਾਲ ਗੋਸ਼ਟੀ, ਰੱਬ ਦੇ ਪਿਆਰਿਆਂ ਦੀ ਗੋਸ਼ਟੀ, ਜਦੋਂ ਬੈਠ ਕੇ ਅਸੀਂ ਸਾਂਝ ਪਾਉਂਦੇ ਹਾਂ, ਲਾਭ ਹੀ ਲਾਭ ਹੈ। ਗੁਰੂ ਪਿਆਰਿਓ, ਸੰਸਾਰੀ ਕੰਮ ਧੰਦੇ ਜਿਹੜੇ ਹਨ, ਇਹ ਸਾਡੀ ਕਾਰ ਹੈ, ਜਿਹਦੇ ਤੋਂ ਅਸੀਂ ਆਪਣਾ ਰੋਜ਼ ਦਾ ਦਾਣਾ ਪਾਣੀ, ਭੋਜਨ ਪਾਣੀ ਕਮਾਉਣਾ ਤੇ ਛਕਣਾ ਹੈ। ਜੇ 8 ਘੰਟੇ ਉਸ ਕਾਰ ਵਿੱਚ ਲਾਉਂਦੇ ਹਾਂ, 8 ਘੰਟੇ ਕੰਮ ਕਰਦੇ ਹਾਂ ਤੇ ਦਿਹਾੜੀ ਮਿਲਦੀ ਹੈ। ਸਾਧ ਸੰਗਤ, ਬਹੁਤ ਲੋਕ ਐਸੇ ਵੀ ਹਨ ਧਨਵਾਨ ਜਿਹੜੇ 8 ਘੰਟਿਆਂ 'ਚ ਕਰੋੜਾਂ ਰੁਪਈਆ ਕਮਾ ਲੈਂਦੇ ਨੇ, ਜਿਨ੍ਹਾਂ ਬਾਰੇ ਬਾਣੀ ਕਹਿੰਦੀ ਹੈ, ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੇ ਥੱਕ ਪਾਹੇ।
ਖਾਹੀ, ਥੱਕ
ਕਰੋੜਾਂ ਲੋਕ ਐਸੇ ਨੇ ਜਿਹੜੇ ਘੰਟਿਆਂ ਦੇ ਵਿੱਚ ਕਰੋੜਾਂ ਰੁਪਈਆ ਕਮਾ ਲੈਂਦੇ ਨੇ, ਪਰ ਪਿਆਰਿਓ, ਮਨ ਦੀ ਸ਼ਾਂਤੀ ਤਾਂ ਸਤ ਸੰਗਤ ਵਿੱਚ ਨਾਮ ਅਭਿਆਸ ਨਾਲ ਆਉਂਦੀ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਸ ਵਾਸਤੇ ਜੇ ਅਸੀਂ ਕਾਰ ਕਰਦੇ ਹਾਂ 8 ਘੰਟੇ, ਸੋਚਦੇ ਹਾਂ ਵੀ ਸਾਡੇ ਪਰਿਵਾਰ ਦਾ ਨਿਰਵਾਹ ਚੱਲੇਗਾ, ਤਾਂ 6 ਦਿਨਾਂ ਵਿੱਚੋਂ ਇੱਕ ਦਿਨ ਵਾਹਿਗੁਰੂ ਜੀ ਦੇ ਲੇਖੇ ਵਿੱਚ ਸੰਗਤ ਕਰੋ, ਸਤ ਨਾਲ ਜੁੜੋ।
ਪੇਟ ਦੀ ਪੂਰਤੀ ਵੀ ਹੋਏਗੀ, ਕਿਉਂਕਿ ਗੁਰੂ ਕੇ ਲੰਗਰ ਵੀ ਚੱਲਦੇ ਤੇ ਸ਼ਬਦ ਦੇ ਲੰਗਰ ਵੀ ਚੱਲਦੇ ਨੇ। ਜੇ ਗੁਰੂ ਕੇ ਲੰਗਰ ਚੱਲਦੇ ਹਨ, ਸਰੀਰ ਦੀ ਤ੍ਰਿਪਤੀ ਹੈ, ਸ਼ਬਦ ਦੇ ਲੰਗਰ ਚੱਲਦੇ ਨੇ ਤੇ ਸਾਡੇ ਮਨ ਆਤਮਾ ਦੀ ਤ੍ਰਿਪਤੀ ਹੈ। ਇਸ ਵਾਸਤੇ ਮਨ ਤੇ ਤਨ ਦੋਨੋਂ ਸੁਖੀ ਚਾਹੀਦੇ ਹਨ। ਸੋ ਜੇ 2 ਘੰਟੇ ਅਸੀਂ ਇੱਥੇ ਬੈਠ ਕੇ, ਚੌਂਕੜੇ ਮਾਰ ਕੇ, ਇਕਾਗਰ ਮਨ ਹੋ ਕੇ ਸੰਗਤ ਵਿੱਚ ਜੁੜਦੇ ਹਾਂ, ਸਤਿਗੁਰੂ ਜੀ ਦਾ ਬਖਸ਼ਿਆ ਹੋਇਆ ਗੁਰੂ ਕਾ ਲੰਗਰ ਵੀ ਸਾਨੂੰ ਮਿਲਦਾ ਹੈ, ਜਿਹੜਾ ਬੜੇ ਪਿਆਰ ਨਾਲ ਸੇਵਾਦਾਰਾਂ ਵੱਲੋਂ ਬਣਾਇਆ ਹੁੰਦਾ ਹੈ ਜਾਂ ਤੁਹਾਡਾ ਘਰਾਂ ਦਾ ਪਕਾਇਆ ਹੋਇਆ ਭੋਜਨ ਲੈ ਕੇ ਆਉਂਦੇ ਹੋ। ਕੋਈ ਵੀ ਸੰਗਤ ਜਦੋਂ ਗੁਰੂ ਘਰ ਵਿੱਚ ਕੋਈ ਰਸਤ ਲੈ ਕੇ ਜਾਂਦੀ, ਉਹਦੀ ਬੜੀ ਭਾਵਨਾ ਹੁੰਦੀ ਹੈ। ਮਨ ਅੰਦਰ ਬੜਾ ਚਾਅ ਹੁੰਦਾ ਹੈ, ਮਨ ਵਿੱਚ ਬਹੁਤ ਪਿਆਰ ਹੁੰਦਾ ਹੈ। ਪਿਆਰ ਨਾਲ ਇੱਥੇ ਰਹਿਣ ਵਾਲੇ ਗੁਰੂ ਪਿਆਰੇ ਸੰਗਤ ਦੀ ਸੇਵਾ ਲਈ ਭੋਜਨ ਬਣਾਉਂਦੇ, ਬਾਹਰੋਂ ਆਇਆ ਹੋਇਆ ਲੰਗਰ ਬੜੇ ਪਿਆਰ ਨਾਲ ਸੰਗਤਾਂ ਭਾਵਨਾ ਨਾਲ ਲੈ ਕੇ ਆਉਂਦੀਆਂ। ਜਦੋਂ 2-2.5 ਘੰਟੇ ਬੈਠ ਕੇ ਗੁਰੂ ਸ਼ਬਦ ਨਾਲ ਜੁੜਦੇ ਆ, ਬੜੇ ਪਿਆਰ ਨਾਲ ਸਤਿਨਾਮ ਵਾਹਿਗੁਰੂ ਦੀ ਆਵਾਜ਼ ਵਿੱਚ ਭੋਜਨ ਪਰੋਸਿਆ ਜਾਂਦਾ। ਉਹ ਭੋਜਨ ਜਦੋਂ ਅਸੀਂ ਪਾਉਂਦੇ ਹਾਂ, ਮਨ ਸ਼ਾਂਤ ਹੁੰਦਾ, ਮਨ ਠੰਡਾ ਹੁੰਦਾ। ਸੋ ਦੋਨੋਂ ਕਾਰਜ ਹੋ ਗਏ, ਦਿਹਾੜੀ ਵੀ ਲੱਗ ਗਈ, ਪਰ ਗੁਰੂ ਚਰਨਾਂ 'ਚ ਲੱਗ ਗਈ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਦਿਹਾੜੀ ਲੱਗ ਗਈ, ਕਮਾਈ ਕੀ ਹੋਈ? ਆਨੰਦ ਦੀ ਕਮਾਈ ਹੋਈ, ਸੁੱਖ ਦੀ ਕਮਾਈ ਹੋਈ, ਕੋਈ ਭਟਕਣਾ ਨਹੀਂ ਹੋਈ। ਹੱਥਾਂ ਵਿੱਚ ਗੁਟਕੇ, ਹੱਥਾਂ ਵਿੱਚ ਮਾਲਾ, ਨੇਤਰਾਂ ਨਾਲ ਸ਼ਬਦ ਦੇ ਦਰਸ਼ਨ ਕਰਨੇ, ਕੰਨਾਂ ਨਾਲ ਬਾਣੀ ਕੰਨਾਂ ਵਿੱਚ ਪੈਣੀ, ਲਾਹਾ ਹੀ ਲਾਹਾ ਹੈ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗੋਂ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ।
ਰੈਣ।
ਜੀਵਨ ਦੀ ਰਾਤਰੀ ਮੁੱਕਦੀ ਜਾ ਰਹੀ ਹੈ। ਆ ਦੇਖਦਿਆਂ ਦੇਖਦਿਆਂ ਬੁਢਾਪਾ ਜਿਹਾ ਨਹੀਂ ਤੁਰਿਆ ਆਉਂਦਾ ਸਭ ਤੇ।
ਵੇਖਦਿਆਂ ਵੇਖਦਿਆਂ ਜੀਵਨ ਬੀਤ ਜਾ ਰਿਹਾ ਹੈ। ਸਾਈ ਘੜੀ ਸੁਲੱਖਣੀ ਸ਼ੌ ਨਾਲ ਵਿਹਾਵੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਘੜੀਆਂ ਸਫਲੀਆਂ ਨੇ ਜੇ ਮਹੀਨੇ ਵਿੱਚ 4 ਐਤਵਾਰ ਆਉਂਦੇ ਨੇ, ਮਹੀਨੇ ਦੇ 30 ਦਿਨ ਨੇ, 4 ਦਿਨ ਸੰਗਤ ਕਰ ਲਈ, 26 ਦਿਨ ਕਿਰਤ ਕਰ ਲਈ, ਤਾਂ ਵੀ ਸਾਡਾ ਬੇੜਾ ਪਾਰ ਹੋ ਜਾਂਦਾ ਹੈ। ਕਮ ਸੇ ਕਮ ਸ਼ਬਦ ਦੁਆਰਾ ਚਾਰਜ ਤਾਂ ਹੋਈਏ। ਹਰ ਰੋਜ਼ ਜਦੋਂ ਸਵੇਰੇ ਉੱਠਣਾ ਹੈ, ਗੁਰੂ ਕਾ ਹੁਕਮ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ
ਅਰੋਗਾ।
ਮਹਾਰਾਜ ਜੀ ਨਾਲ ਹੀ ਬਖਸ਼ਿਸ਼ ਕੀਤੀ, ਕਹਿੰਦੇ ਤੇਰਾ ਮਨ ਤੇ ਤਨ ਦੋਨੋਂ ਰੋਗ ਰਹਿਤ ਹੋ ਜਾਣਗੇ। ਕਿੰਨੀ ਚੰਗੀ ਦਵਾਈ ਹੈ। ਸਤਿਗੁਰੂ ਜੀ ਕਿੰਨੇ ਦਿਆਲੂ ਨੇ, ਕਹਿੰਦੇ ਇਸ਼ਨਾਨ ਕਰ ਲੈ, ਸਰੀਰ ਦੀ ਸ਼ੁੱਧੀ। ਹੁਣ ਚੌਂਕੜਾ ਮਾਰ ਕੇ ਬੈਠ ਕੇ ਨਿਤਨੇਮ ਸਿਮਰਨ ਕਰ, ਫਿਰ ਮਨ ਦੀ ਸ਼ੁੱਧੀ, ਮਨ ਵੀ ਨਿਰੋਗ ਤੇ ਤਨ ਵੀ ਨਿਰੋਗ। ਫਿਰ ਦਿਨ ਚੜ੍ਹਦਾ ਹੈ, ਆਪਣੀ ਕਿਰਤ ਵਿਰਤ ਵਿੱਚ ਚਲਿਆ ਜਾ। ਛੁੱਟੀ ਹੋਵੇ, ਐਵੇਂ ਆਸ-ਪਾਸ ਝੱਖਾਂ ਮਾਰਨ ਨਾਲੋਂ, ਬਹੁਤੀ ਨੀਂਦ ਲੈਣ ਨਾਲੋਂ ਚੰਗਾ ਹੈ ਕਿ ਕੋਈ ਨਾਮ ਬਾਣੀ ਕਥਾ ਕੀਰਤਨ ਗੁਰੂ ਘਰ ਵਿੱਚ ਜੁੜੀਏ, ਭਲਾ ਹੋਏਗਾ। ਮੈਂ ਕਈ ਵਾਰ ਬਚਨ ਕਰਿਆ ਕਰਦਾ, ਕਿਆ ਲੇਕਰ ਜਨਮ ਲਿਆ ਥਾ, ਕਿਆ ਲੇਕਰ ਚਲੇ ਜਾਓਗੇ। ਮੁੱਠੀ ਬਾਂਧ ਕਰ ਜਨਮ ਲਿਆ ਥਾ, ਹਾਥ ਪਸਾਰੇ ਜਾਓਗੇ। ਯਹ ਤਨ ਕਾਗਜ ਕੀ ਪੁੜੀਆ, ਬੂੰਦ ਪੜਤ ਗਲ ਜਾਓਗੇ। ਪ੍ਰਮਾਣ ਦਿੱਤਾ ਬੜਾ ਸੋਹਣਾ ਵੀ ਕਾਗਜ਼ ਤੇ ਪਾਣੀ ਪੈ ਜਾਏ, ਕਾਗਜ਼ ਗਲ ਜਾਂਦਾ। ਤੁਸੀਂ ਕੋਈ ਕਾਪੀਆਂ, ਕਿਤਾਬਾਂ, ਪੁਸਤਕਾਂ, ਗ੍ਰੰਥ ਜਿਨ੍ਹਾਂ ਨੂੰ ਹਵਾ ਨਾ ਲੱਗੇ ਅੰਦਰ ਰੱਖ ਦਿਓ, ਕੁਛ ਚਿਰ ਨੂੰ ਖਸਤਾ ਹੋ ਜਾਂਦੀਆਂ ਨੇ। ਇਹ ਸਰੀਰ ਕਾਗਜ਼ ਵਰਗਾ ਹੈ, ਜਦੋਂ ਮਾਇਆ ਦੇ ਛਿੱਟੇ ਪੈਂਦੇ ਨੇ ਇਹਦੇ ਤੇ ਗਲਦਾ ਹੈ, ਨਿੰਦਿਆ ਦੇ ਛਿੱਟੇ ਪੈਂਦੇ ਨੇ, ਗਲਦਾ ਹੈ ਕਾਗਜ਼, ਇਹ ਫਟਦਾ ਹੈ।
ਜਦੋਂ ਅੰਮ੍ਰਿਤ ਦੀਆਂ ਬੂੰਦਾਂ ਗੁਰੂ ਸ਼ਬਦ ਗੁਰੂ ਕੀਰਤਨ ਕਥਾ ਦੀਆਂ ਪੈਂਦੀਆਂ ਨੇ, ਸਾਧ ਸੰਗਤ, ਤਨ ਮਨ ਹੋਏ ਨਿਹਾਲ। ਤਨ ਵੀ ਪ੍ਰਸੰਨ ਹੋ ਜਾਂਦਾ, ਮਨ ਵੀ ਪ੍ਰਸੰਨ ਹੋ।